ਗੁਣ ਗਾਵਾਂ ਨਿਤ ਤੇਰੇ ਦਾਤਿਆ ਗੁਣ ਗਾਵਾਂ। ਜੈ ਬਾਬਾ ਸੁਖਾਨੰਦ ਜੀ, ਬਾਬਾ ਮੱਠ। ਦਿਨ ਸ਼ੁੱਕਰਵਾਰ 11 ਜੁਲਾਈ 2025 ਸਵੇਰ ਬਾਬਾ ਸੁਖਾਨੰਦ ਜੀ, ਬਾਬਾ ਮੱਠ ਜੀ ਦੇ ਸਮਾਧੀ ਸਥਲ ਦੇ ਦਰਸ਼ਨ। ਦਿਨ ਬਹੁਤ ਹੀ ਭਾਗਾਂ ਵਾਲਾ ਹੈ, ਤੁਸੀਂ ਬਾਬਾ ਮੱਠ ਜੀ ਦੀ ਸਮਾਧੀ ਸਥਲ ਦੇ ਦਰਸ਼ਨ ਕਰ ਰਹੇ ਹੋ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ ਹਰ ਰੋਜ਼ ਸਵੇਰੇ ਤੁਹਾਨੂੰ ਫੇਸਬੁੱਕ, YouTube ਤੇ ਬਾਬਾ ਮੱਠ ਜੀ ਦੇ ਸਵੇਰ ਦੇ ਦਰਸ਼ਨ ਕਰਵਾਉਂਦਾ ਹਾਂ। ਬਾਬਾ ਮੱਠ ਜੀ ਨਗਰ ਤੇ ਇਲਾਕੇ ਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਣ ਅਤੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਬਣਾਈ ਰੱਖਣ। ਜੈ ਬਾਬਾ ਮੱਠ ਜੀ।